ਸੋ ਮੈਂ ਪਿਛਲੇ ਹਫਤੇ ਇੱਕ ਵੀਡੀਓ ਪਾਈ ਜਿਹਦੇ 'ਚ ਮੈਂ ਇਹ ਦੱਸਿਆ ਕਿ ਕਿਵੇਂ ਸੋਸ਼ਲ ਮੀਡੀਆ ਦੀ ਕੰਟਰੋਵਰਸੀਆਂ ਪਲੈਨਡ ਨੇ। ਉਹਦਾ ਇੱਕ ਟੌਪਿਕ ਵੀ ਬਣ ਗਿਆ, ਹਰ ਪੋਡਕਾਸਟ 'ਚ ਉਹਨਾਂ ਬਾਰੇ ਗੱਲ ਹੋ ਰਹੀ ਹੈ।
ਨਵੇਂ ਜਵਾਕ ਸਾਡੇ ਟੈਂਪੂ ਕਿਉਂ ਬਣ ਰਹੇ ਆ?
ਤੇ ਇੱਕ ਕਮੈਂਟ ਆਉਂਦਾ ਹੈ ਕਿ ਬਾਈ ਤੁਸੀਂ ਜੋ ਕਹਿ ਰਹੇ ਹੋ ਬਿਲਕੁਲ ਸੱਚ ਹੈ, ਪਰ ਪੰਜਾਬ ਵਿੱਚ ਸੱਚੀ ਟੈਂਪੂਆਂ ਦੀ ਜਨਸੰਖਿਆ ਉਹ ਬਹੁਤ ਜ਼ਿਆਦਾ ਵੱਧ ਰਹੀ ਹੈ। ਹੁਣ ਇਹਦੇ ਪਿੱਛੇ ਕੀ ਕਾਰਨ ਨੇ, ਅੱਜ ਸਾਰਾ ਆਪਾਂ ਉਹਨੂੰ ਹੀ ਡਿਕੋਡ ਕਰਦੇ ਹਾਂ। ਇਹ ਸਭ ਸ਼ੁਰੂ ਕਿੱਥੋਂ ਹੁੰਦਾ? ਸਭ ਤੋਂ ਪਹਿਲਾਂ ਅਬਦੀ ਮਜਲਿਸ ਨਾਂ ਦੀ ਇੱਕ ਪੋਡਕਾਸਟ ਦੇ ਵਿੱਚ।
ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ ਨਹੀਂ, ਤੁਸੀਂ ਬਿਲਕੁਲ ਨਹੀਂ ਪੁੱਛ ਸਕਦੇ ਸੌ।
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ।
ਪਰ ਉਸ ਤੋਂ ਬਾਅਦ ਇਹ ਟ੍ਰੈਂਡ ਬਣ ਗਿਆ।
ਕਈਆਂ ਨੂੰ ਉੜਦਾ ਤੀਰ ਲੈਣ ਦੀ ਆਦਤ ਹੁੰਦੀ ਆ।
ਮੈਂ ਤੇ ਕਿਸੇ ਦਾ ਕੋਈ ਰਿਪਲਾਈ ਨਹੀਂ ਕਰਦਾ ਨਾ, ਕਿਆ ਮੇਰੀ ਬੇਇੱਜ਼ਤੀ ਹੋ ਜਾਏਗੀ ਜ਼ਿਆਦਾ।
ਹਰ ਤੀਜਾ ਬੰਦਾ ਇਹਦੇ ਤੇ ਗੱਲ ਕਰਨੀ ਸ਼ੁਰੂ ਹੋਇਆ।
ਆਪਣੇ ਲੋਕਾਂ ਦੀ ਬਟ ਮੈਂਟੈਲਿਟੀ ਉਹੀ ਰਹੂਗੀ ਨਾ ਬਈ ਇਹਨੇ ਕੁੜੀਆਂ ਵਰਗੇ ਕੱਪੜੇ ਪਾਏ ਆ।
ਕਿ ਹੁਣ ਤਾਂ ਮੁੰਡੇ ਜੰਮਣ ਤੋਂ ਵੀ ਡਰ ਲੱਗਦਾ ਕਿਉਂਕਿ ਮੁੰਡੇ ਕੁੜੀਆਂ ਬਣੀ ਜਾਂਦੇ।
ਉਸ ਤੋਂ ਬਾਅਦ ਲੱਖੇ ਸਿਧਾਣੇ ਨੇ ਤਾਂ ਬੜੀ ਬੇਬਾਕੀ ਨਾਲ ਡਿਜੀਟਲ ਪੇਂਡੂ ਤੇ ਇਸ ਟੌਪਿਕ ਬਾਰੇ ਗੱਲ ਕੀਤੀ।
ਮੰਨ ਲਓ ਮੇਰੇ ਜਵਾਕ ਇਹ ਸੋਚਣਗੇ ਵੀ ਯਾਰ ਆਹ ਬੰਦਾ ਟੈਂਪੂ ਆ, ਹੈਗਾ ਹੀ
ਹੂੰ ਇਹ ਵੀ ਮਤਲਬ ਤੁਸੀਂ ਮੰਨਦੇ ਹੋ ਮੁੱਦਾ ਪੰਜਾਬ ਦਾ ਇਹ ਵੀ ਆਪਣਾ?
ਕਿਉਂ ਨਹੀਂ ਮੁੱਦਾ ਹੈ?
ਪਰ ਇਸ ਟੌਪਿਕ ਦਾ ਮਾੜਾ ਨੁਕਸਾਨ ਭੁਗਤਣਾ ਪਿਆ ਬਾਈ ਅੰਬਰਦੀਪ, ਜੋ ਡਾਇਰੈਕਟਰ ਨੇ, ਉਹਨਾਂ ਦੇ ਬੇਟੇ ਨੂੰ, ਜਿਹਦੀ ਹੁਣੀ ਇੱਕ ਫਿਲਮ ਰਿਲੀਜ਼ ਹੋਈ ਸੀ ਮਿੱਠੜੇ। ਹੁਣ ਉਸ ਫਿਲਮ ਦੇ ਪ੍ਰੀਮੀਅਰ ਤੇ
ਬਹੁਤ ਸੈਟੀਸਫੈਕਸ਼ਨ, ਮਤਲਬ ਬਹੁਤ ਹੀ ਜ਼ਿਆਦਾ ਐਫਰਟ ਤੋਂ ਬਾਅਦ ਜਾ ਕੇ ਇੱਕ ਰਿਲੀਜ਼ ਮਿਲਦਾ ਜਿਹੜਾ, ਉਹਦਾ ਬਹੁਤ ਮਜ਼ਾ ਆਉਂਦਾ ਜੀ।
ਆਪਣੇ ਲੋਕਾਂ ਨੇ ਬੜਾ ਹੀ ਉਹਨੂੰ ਜੱਜ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਅਮਰਦੀਪ ਨੇ ਵੀ ਆਪਦੇ ਸੋਸ਼ਲ ਮੀਡੀਆ ਹੈਂਡਲ ਤੇ ਬੜੀ ਬੇਬਾਕੀ ਨਾਲ ਚੀਜ਼ਾਂ ਲਿਖੀਆਂ।
ਮੇਰੀ ਅੱਜ ਉਹ ਜਿਹੜਾ ਫਿਲਮਾਂ ਵਾਲਾ ਬਾਈ ਆ ਅੰਬਰਦੀਪ, ਉਹਦੇ ਨਾਲ ਗੱਲ ਹੋਈ। ਉਹ ਕਹਿੰਦਾ ਬਾਈ ਮੇਰਾ ਮੁੰਡਾ ਉਦੋਂ ਦੇ ਸਦਮੇ ਜਾ ਚੁੱਕਿਆ, ਕਹਿੰਦਾ ਮੈਂ ਕੀ ਲੈਣਾ ਇਹਦੀਆਂ ਫਿਲਮਾਂ ਤੋਂ ਯਾਰ, ਕਹਿੰਦਾ ਮੇਰਾ ਇੱਕ ਜਵਾਕ ਆ, ਅਠਾਰਾਂ ਸਾਲ ਦੀ ਉਮਰ ਆ।
ਕੀ L G B T Q ਹੁੰਦਾ ਹੈ? ਆਪਣੇ ਲੋਕ ਇਦਾਂ ਇਹਨੂੰ ਅੱਗੇ ਤੋਂ ਕਿਸੇ ਨੂੰ ਨਾ ਜੱਜ ਕਰਨ। ਅੱਜ ਤੁਹਾਨੂੰ ਉਹਦੇ ਬਾਰੇ ਹੀ ਦੱਸਦੇ ਹਾਂ ਅਗਲੇ ਇਸ ਚੈਪਟਰ ਦੇ ਵਿੱਚ। ਇੱਕ ਚੀਜ਼ ਸਮਝਦੇ ਹਾਂ, ਉਹ ਹੈ ਜੈਂਡਰ ਆਇਡੈਂਟੀਟੀ ਤੇ ਤੁਹਾਡੀ ਓਰੀਐਂਟੇਸ਼ਨ। ਜੈਂਡਰ ਆਇਡੈਂਟੀਟੀ ਕੀ ਹੁੰਦੀ ਹੈ ਕਿ ਤੁਸੀਂ ਬਾਏ ਬਰਥ ਕਿੱਦਾਂ ਦੇ ਹੁੰਦੇ ਹੋ। ਹੁਣ ਆਪਾਂ ਦੇਖਦੇ ਹਾਂ ਕਿ ਮੇਲ ਹੁੰਦੇ ਆ, ਫੀਮੇਲ ਹੁੰਦੇ ਆ, ਜਾਂ ਉਸ ਤੋਂ ਬਾਅਦ ਮਹੰਤ ਜਾਂ ਬਾਬੇ ਜਾਂ ਕੁਝ ਵੀ ਆਪਣੇ ਉਹਨਾਂ ਨੂੰ ਕਹਿ ਦਿੰਦੇ ਆ ਹਨਾ, ਉਹ ਬਾਏ ਬਰਥ ਉੱਦਾਂ ਦੇ ਹੁੰਦੇ ਨੇ, right. L G B T I Q ਦੇ ਵਿੱਚ ਇਹ ਟੀ ਆ, ਉਹ ਇਹਨਾਂ ਲਈ ਹੁੰਦਾ ਜਿਹਨੂੰ ਟਰਾਂਸਜੈਂਡਰਸ ਕਹਿੰਦੇ ਨੇ। ਦੂਸਰੇ ਪਾਸੇ ਹੈ ਓਰੀਐਂਟੇਸ਼ਨ। ਓਰੀਐਂਟੇਸ਼ਨ ਮਤਲਬ ਮੈਂ ਮਹਿਸੂਸ ਕਿਵੇਂ ਕਰਦਾ, ਉਹਦੇ ਵਿੱਚ ਗੇ ਆ ਜਾਂਦੇ ਆ, ਲੈਸਬੀਅਨਸ ਆ ਜਾਂਦੀਆਂ, ਬਾਈਸੈਕਸ਼ੂਅਲ ਆ ਜਾਂਦੇ ਆ। ਇਹ ਬਾਏ ਬਰਥ ਨਹੀਂ ਹੁੰਦੇ, ਇਹ ਬਾਏ ਚੋਇਸ ਹੁੰਦੇ ਆ। ਫਰਕ ਸਮਝਣ ਦੀ ਲੋੜ ਹੈ, ਇੱਕ ਚੀਜ਼ ਬਾਏ ਬਰਥ ਹੈ, ਇੱਕ ਚੀਜ਼ ਬਾਏ ਚੋਇਸ ਹੈ। ਤਾਂ ਹੀ ਮਹੰਤਾਂ ਦੇ ਜੇ ਤੁਸੀਂ ਕਲਚਰ 'ਚ ਦੇਖੋਗੇ, ਜਦੋਂ ਕੋਈ ਮਹੰਤ ਪੂਰਾ ਹੋ ਜਾਂਦਾ ਤਾਂ ਉਹਨੂੰ ਘੜੀਸ ਕੇ ਲੈ ਕੇ ਜਾਇਆ ਜਾਂਦਾ, ਚੱਪਲਾਂ ਮਾਰੀਆਂ ਜਾਂਦੀਆਂ ਨੇ। ਉਹ ਤਾਂ ਹੀ ਮਾਰੀਆਂ ਜਾਂਦੀਆਂ ਨੇ ਕਿ ਤੂੰ ਇਸ ਤੋਂ ਬਾਅਦ ਇਸ ਜੂਨ 'ਚ ਨਾ ਪਵੇਂ, ਇਹ ਮੰਨਿਆ ਜਾਂਦਾ। ਉਸ ਤੋਂ ਬਾਅਦ ਮਹੰਤ ਤੁਸੀਂ ਕਦੇ ਵੀ ਦੇਖੋਗੇ ਉਹ ਦੁਆਵਾਂ ਦਿੰਦੇ ਨੇ। ਉਹ ਦੁਆਵਾਂ ਕਿਉਂ ਦਿੰਦੇ ਨੇ? ਕਿਉਂਕਿ ਉਹਨਾਂ ਨੂੰ ਇਹ ਮੰਨਿਆ ਜਾਂਦਾ ਕਿ ਨਾ ਉਹ ਮਰਦਾਂ ਦੇ ਵਿੱਚ ਨੇ, ਨਾ ਉਹ ਔਰਤਾਂ ਦੇ ਵਿੱਚ ਨੇ, ਉਹ ਰੱਬ ਦੀ ਬਣਾਏ ਐਸੇ ਇੰਡੀਵਿਜੂਅਲ ਨੇ ਜੋ ਆਪਦੀ ਪੀੜ੍ਹੀ ਨੂੰ ਅੱਗੇ ਨਹੀਂ ਤੋਰ ਸਕਦੇ। ਇਸੇ ਕਰਕੇ ਹੀ ਉਹਨਾਂ ਨੂੰ ਰੱਬ ਦੇ ਬੰਦੇ ਮੰਨਿਆ ਜਾਂਦਾ ਤੇ ਉਹਨਾਂ ਦੀਆਂ ਜਿਹੜੀਆਂ ਦੁਆਵਾਂ ਨੇ ਉਹ ਹਰ ਬੰਦੇ ਸੀਕ ਕਰਦੇ ਨੇ। ਪਰ ਇਹਦੇ ਓਪੋਜ਼ਿਟ ਜੇ ਆਪਾਂ ਗੇ, ਲੈਸਬੀਅਨ ਇਹਨਾਂ ਨੂੰ ਦੇਖਦੇ ਹਾਂ ਤਾਂ ਇਹ ਉਹ ਨੇ ਜੋ may be as a male ਪੈਦਾ ਹੋਇਆ, ਪਰ ਬਾਅਦ ਚੋਂ ਉਹਨੂੰ ਲੱਗਿਆ ਕਿ ਯਾਰ ਮੈਂ ਫੀਮੇਲ ਹਾਂ, ਮੈਂ ਮੇਲਸ ਵੱਲ ਅਟਰੈਕਟ ਹੁੰਦਾ, ਤਾਂ ਉਹ ਬਾਅਦ ਚੋਂ ਗੇ ਬਣ ਗਿਆ, ਜਾਂ ਇੱਦਾਂ ਹੀ ਲੈਸਬੀਅਨ ਹੁੰਦਾ, ਜਾਂ ਇੱਦਾਂ ਹੀ ਬਾਈਸੈਕਸ਼ੂਅਲ ਹੁੰਦੇ ਆ।
ਤਾਂ ਬੇਸਿਕਲੀ ਇਹਦੇ 'ਚ ਜਿਹੜੇ ਡਿਪੈਂਡਿੰਗ ਫੈਕਟਰ ਹੁੰਦੇ ਆ, ਕਈ ਬੰਦੇ ਇਹਨੂੰ ਕਹਿੰਦੇ ਆ ਕਿ ਇਹ ਹਾਰਮੋਨਲ ਇਸ਼ੂ ਹੁੰਦੇ ਆ, ਪਰ ਇਹ ਪਿਓਰਲੀ ਹਾਰਮੋਨਲ ਇਸ਼ੂ ਨਹੀਂ ਹੁੰਦੇ। ਇਹ ਜਿਹੜੇ ਮੋਸਟਲੀ ਇਸ਼ੂਜ਼ ਜਿਹੜੇ ਮੰਨੇ ਗਏ ਨੇ, ਉਹ ਜੈਨੇਟਿਕ ਹੁੰਦੇ ਨੇ ਜਾਂ ਉਸ ਤੋਂ ਬਾਅਦ ਤੁਹਾਡਾ ਐਨਵਾਇਰਮੈਂਟ ਬਹੁਤ ਵੱਡੀ ਗੇਮ ਹੈ, ਉਹ ਪਲੇ ਕਰਦਾ। ਹੁਣ ਇਹਦੇ ਤੇ ਫਿਰ ਅਗਲੀ ਡਿਸਕਸ਼ਨ ਇਹ ਆ ਜਾਂਦੀ ਹੈ, ਅੱਜ ਕੱਲ੍ਹ ਇੱਕਦਮ ਇਹਨਾਂ ਦੀ ਜਨਸੰਖਿਆ ਇੰਨੀ ਕਿਉਂ ਵੱਧ ਗਈ? ਉਹਨੂੰ ਆਪਾਂ ਡੀਕੋਡ ਕਰਦੇ ਹਾਂ ਅਗਲੇ ਚੈਪਟਰ ਦੇ ਵਿੱਚ। ਕਿਉਂ ਅੱਜ ਕੱਲ੍ਹ ਲੋਕ ਜਾਂ ਬੱਚੇ ਇਸ ਕਮਿਊਨਿਟੀ ਨਾਲ ਇੱਦਾਂ ਜੁੜਨਾ ਸ਼ੁਰੂ ਹੋ ਗਏ ਨੇ? ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਸੋਸ਼ਲ ਅਸੈਪਟੈਂਸ, ਕਿਉਂਕਿ ਉਹ ਆਪਦੀਆਂ ਵੀਡੀਓਜ਼ ਸੋਸ਼ਲ ਮੀਡੀਆ 'ਤੇ ਪਾਉਣੀਆਂ ਸ਼ੁਰੂ ਕਰਦੇ, ਉਹਨਾਂ ਨੂੰ ਅਟੈਂਸ਼ਨ ਮਿਲ ਰਹੀ ਹੈ, ਤਾਂ ਦੂਸਰਿਆਂ ਨੂੰ ਵੀ ਇਹ ਮੰਨਣਾ ਸ਼ੁਰੂ ਹੋਇਆ ਕਿ ਨਹੀਂ ਯਾਰ, ਸਾਡੀ ਸੁਸਾਇਟੀ ਇਸ ਚੀਜ਼ਾਂ ਨੂੰ ਅਸੈਪਟ ਕਰ ਰਹੀ ਹੈ। ਪਰ ਇਹਦਾ ਨੈਗੇਟਿਵ ਕੀ ਹੈ? ਕਿਉਂਕਿ ਜਿਹੜੀ ਤੁਹਾਡੀ ਅਡੋਲੈਂਸ ਏਜ ਹੁੰਦੀ ਹੈ, ਜਿਹੜੀ ਤੁਹਾਡੀ ਬਾਰਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਹੁੰਦੀ ਹੈ, ਅਸਲ 'ਚ ਤੁਹਾਡੀ ਸੈਕਸ਼ੂਅਲ ਓਰੀਐਂਟੇਸ਼ਨ ਹੈ ਜਿਹੜੀ ਉਹ ਉਦੋਂ ਡਿਵੈਲਪ ਹੁੰਦੀ ਹੈ। ਤੁਸੀਂ ਉੱਦਾਂ ਦੀਆਂ ਰੀਲਸ ਦੇਖਦੇ ਹੋ ਤਾਂ ਕਈ ਵਾਰ ਬੱਚਾ ਨਾ ਚਾਹੁੰਦਿਆਂ ਵੀ ਇਹਨਾਂ ਵੱਲ ਹੈ ਜਿਹੜਾ ਉਹ ਮੁੜ ਜਾਂਦਾ। ਜਦੋਂ ਆਪਾਂ ਇਹਦੇ ਬਾਰੇ ਯੂ ਐਸ 'ਚ ਦੇਖਦੇ ਹਾਂ ਜਾਂ ਵੱਡੀਆਂ ਕੰਟਰੀਜ਼ ਦੇ ਦੇਖਦੇ ਹਾਂ, ਇੱਥੇ ਬਹੁਤ ਵੱਡੀ ਪ੍ਰੋਬਲਮ ਹੈ ਜਿਹੜੀ ਉਹ ਇਹ ਬਣੀ ਹੋਈ ਹੈ। ਐਲਨ ਮਸਕ ਵਾਲੀ ਗੱਲ 'ਤੇ ਆਪਣੇ ਬੰਦਿਆਂ ਨੇ ਮਜ਼ਾਕ ਉਡਾਇਆ ਕਿ ਲੱਖੇ ਸਿਧਾਣੇ ਨੇ ਇਹ ਗੱਲ ਕਹਿਤੀ ਕਿ ਉਹਦਾ ਬੱਚਾ ਜਿਹੜਾ ਹੈਗਾ ਉਹ ਟੈਂਪੋ, ਪਰ ਉਹ ਰੀਅਲ ਦੇ ਵਿੱਚ ਬਿਲਕੁਲ ਸਹੀ ਗੱਲ ਕਹੀ ਗਈ ਹੈ।
ਕਿੱਡਾ ਵੱਡਾ ਬੰਦਾ ਜਿਹੜਾ ਐਲਨ ਮਸਕ, ਉਹਦਾ ਮੁੰਡਾ ਟੈਂਪੂ ਬਣ ਗਿਆ।
ਹੂੰ।
ਐਲਨ ਮਸਕ ਨੇ ਉਹਨੂੰ ਨਾਮ ਦਿੱਤਾ ਸੀ ਵੋਕ ਵਾਇਰਸ ਦਾ, ਕਿ ਉਹਦੇ ਬੱਚੇ ਨੂੰ ਇਹ ਲੱਗਿਆ ਕਿ ਮੈਂ ਡਿਫਰੈਂਟ ਓਰੀਐਂਟੇਸ਼ਨ ਹੈ ਉਹਨੂੰ ਬਿਲੋਂਗ ਕਰਦਾ। ਅਤੇ ਇਸ ਟਾਈਮ ਜਿਹੜੀ ਕਿ ਪਹਿਲਾਂ ਇੱਦਾਂ ਦੀ ਕਮਿਊਨਿਟੀ ਦੀ ਇੱਕ ਪੁਆਇੰਟ ਚਾਰ ਪਰਸੈਂਟ ਹੀ ਜਨਰੇਸ਼ਨ ਦੇ ਵਿੱਚ ਹੁੰਦੀ ਸੀ, ਅੱਜ ਕੱਲ੍ਹ ਉਹ ਵੀਹ ਤੋਂ ਤੇਈ ਪਰਸੈਂਟ ਹੋ ਚੁੱਕੀ ਹੈ ਯੂ ਐਸ ਦੇ ਵਿੱਚ। ਅਤੇ ਜੋ ਚੀਜ਼ ਯੂ ਐਸ 'ਚ ਹੋ ਰਹੀ ਆ, ਉਹ ਇੰਡੀਆ ਜਾਂ ਆਪਣੀਆਂ ਨੇਸ਼ਨਸ 'ਚ ਹੋਣੀ ਤਾਂ ਬਹੁਤ ਲਾਜ਼ਮੀ ਜਿਹੀ ਗੱਲ ਹੈ। ਕਿਉਂ ਲੋਕ ਆਪਦੇ ਆਪ ਨੂੰ L G B T Q ਇਹਨਾਂ ਨਾਲ ਕਨੈਕਟ ਕਰਦੇ ਨੇ ਜਾਂ ਨਵੇਂ ਬੱਚੇ ਇੱਧਰ ਨੂੰ ਮੂਵ ਹੋ ਜਾਂਦੇ ਨੇ? ਇਹਦੇ ਜਿਹੜੇ ਕੋਰ ਰੀਜ਼ਨਸ ਹੈ, ਜਿਹੜੇ ਕਿ ਰਿਸਰਚ ਬੇਸਡ ਰੀਜ਼ਨਸ ਮੈਂ ਦੱਸ ਰਿਹਾ, ਸਭ ਤੋਂ ਮੇਨ ਜਿਹੜਾ ਰੀਜ਼ਨ ਮੰਨਿਆ ਗਿਆ ਉਹ ਤੁਹਾਡਾ ਜੈਨੇਟੀਕਲ ਰੀਜ਼ਨ ਮੰਨਿਆ ਗਿਆ। ਉਹ ਕੀ ਹੈ ਕਿ ਤੁਹਾਡੀ ਮਾਂ ਦੀ ਕੁੱਖ ਦੇ ਵਿੱਚ ਜਿਹੜੇ ਤੁਹਾਡੇ ਹਾਰਮੋਨਸ ਸੀ ਉਹ ਡਿਫਰੈਂਟ ਐਕਟ ਕਰ ਗਏ, ਜਿਹਦੇ ਕਰਕੇ ਬੱਚੇ ਨੂੰ ਇਹ ਫੀਲ ਹੋਣਾ ਸ਼ੁਰੂ ਹੋ ਗਿਆ। ਇਹਦਾ ਕੋਈ ਉਹਨਾਂ ਦੇ ਵੈਸੇ ਜ਼ਿੰਦਗੀ ਦੇ ਹਾਰਮੋਨਲ ਇੰਬੈਲੈਂਸ ਨਾਲ ਕੋਈ ਸੰਬੰਧ ਨਹੀਂ ਹੁੰਦਾ। ਦੂਸਰੀ ਚੀਜ਼ ਜਿਹੜੀ ਗੁਰਲਵਪ੍ਰੀਤ ਬਾਈ ਨੇ ਵੀ ਕਹੀ ਸੀ ਉਹਨਾਂ ਨੂੰ ਪੋਡਕਾਸਟ ਦੇ ਵਿੱਚ ਕਿ ਸ਼ਾਇਦ ਉਹਨਾਂ ਦੀ ਇਹ ਥੋੜ੍ਹੀ ਜਿਹੀ ਸਾਈਕੋਲੋਜੀਕਲ ਇਸ਼ੂ ਹੁੰਦਾ। ਇਹ ਸਾਈਕੋਲੋਜੀਕਲ ਇਸ਼ੂ ਨਹੀਂ ਹੁੰਦਾ, ਪਰ ਇਹ ਨਿਊਰੋਲੋਜੀਕਲ ਇਸ਼ੂ ਜ਼ਰੂਰ ਮੰਨਿਆ ਗਿਆ ਕਿ ਤੁਹਾਡੇ ਜਿਹੜੇ ਬ੍ਰੇਨ ਦੇ ਸਟਰਕਚਰਸ ਨੇ, ਹਾਈਪੋਥੈਲਮਸ ਜਿਹਨੂੰ ਕਿਹਾ ਗਿਆ, ਜਿਹਦੇ 'ਚ ਇਹ ਹੁੰਦਾ ਕਿ ਤੁਸੀਂ ਕਿਵੇਂ ਰਿਐਕਟ ਕਰਦੇ ਹੋ, ਉਹ ਤੁਹਾਡੇ ਬਰਥ ਦੇ ਸੈਕਸ ਤੋਂ ਓਪੋਜ਼ਿਟ ਹੋ ਜਾਂਦੇ ਆ। ਇਹਦੇ ਪਿੱਛੇ ਪ੍ਰੋਪਰ ਸਾਇੰਸ ਵੀ ਹੈ, ਮੈਂ ਉਹ ਸਾਇੰਸ ਨੂੰ ਵੀ ਇੱਥੇ ਅਟੈਚ ਕਰ ਦੂੰਗਾ। ਹੁਣ ਅਸਲ ਪ੍ਰੋਬਲਮ ਜਿਹੜੀ ਹੈ ਉਹ ਇੱਥੇ ਆਉਂਦੀ ਹੈ ਕਿ ਮੈਂ ਪਹਿਲਾਂ ਵੀ ਕਿਹਾ ਕਿ ਇਹ ਚੀਜ਼ ਬਾਏ ਚੋਇਸ ਹੈ, ਮੇਰੀ ਚੋਇਸ ਹੈ ਕਿ ਮੈਂ ਕਿੱਦਾਂ ਦਾ ਫੀਲ ਕਰਦਾ ਜਾਂ ਮੈਂ ਕਿੱਦਾਂ ਦਾ ਮਤਲਬ ਆਪਦੇ ਆਪ ਨੂੰ ਮੰਨਦਾ, ਅਤੇ ਇਹ ਚੋਇਸ ਨੂੰ ਇਹਨਾਂ ਨੇ ਇੰਨਾ ਵੱਡਾ ਬਣਾ ਤਾ ਕਿਊ ਦੇ ਨਾਲ ਪਲੱਸ ਪਲੱਸ ਲਾ ਕੇ ਕਿ ਕਈ ਆਪਦੇ ਆਪ ਨੂੰ ਬਿੱਲੀ, ਕਈ ਆਪਦੇ ਆਪ ਨੂੰ ਕੁੱਤਾ ਵੀ ਆਪਦੇ ਆਪ ਨੂੰ ਇਹ ਕਹਿੰਦੇ ਆ ਕਿ I identify as dog and I identify as cat or anything.
My partner feels more like a dog and I feel more like a cat.
ਅਤੇ ਮੇਨ ਪ੍ਰੋਬਲਮ ਜਿਹੜੀ ਇੱਥੇ ਆ ਜਾਂਦੀ ਹੈ ਉਹ ਹੈ ਬੱਚਿਆਂ 'ਤੇ ਅਸਰ, ਕਿਉਂਕਿ ਜਦੋਂ ਤੁਸੀਂ ਅਡੋਲਸੈਂਟ ਏਜ ਦੇ ਵਿੱਚ ਹੁੰਦੇ ਹੋ, ਤੁਸੀਂ ਬਾਰਾਂ ਤੋਂ ਅਠਾਰਾਂ, ਉੱਨੀ, ਵੀਹ, ਇੱਕੀ ਏਜ ਤੱਕ ਹੁੰਦੇ ਹੋ, ਤਾਂ ਤੁਹਾਡਾ ਮਾਈਂਡ ਡਿਵੈਲਪ ਹੋ ਰਿਹਾ ਹੁੰਦਾ। ਉਦੋਂ ਅਗਰ ਤੁਸੀਂ ਇਹਨਾਂ ਚੀਜ਼ਾਂ ਦੇ ਇਨਫਲੂਐਂਸ 'ਚ ਆ ਜਾਓਗੇ ਤਾਂ ਜੇ ਤੁਹਾਡੀ ਥੋੜ੍ਹੀ ਬਹੁਤ ਵੀ ਓਰੀਐਂਟੇਸ਼ਨ ਹੈ ਜਿਹੜੀ ਕਿ ਸ਼ਾਇਦ ਤੁਸੀਂ ਆਪਦੇ ਆਪ ਨੂੰ ਇਨਵਾਇਰਮੈਂਟਲ ਜਿਹੜਾ ਇਹਦੇ ਵਿੱਚ ਫੈਕਟਰ ਮੰਨਿਆ ਜਾਂਦਾ, ਤੁਸੀਂ ਆਪਦੇ ਆਪ ਨੂੰ ਸਹੀ ਕਰ ਸਕਦੇ ਸੀ,
Say hi, Chris. Hi, Chris. Yay!
ਪਰ ਤੁਸੀਂ ਦੇਖ ਕੇ ਕਿ ਸੋਸ਼ਲ ਅਸੈਪਟੈਂਸ ਹੈਗੀ ਹੈ, ਤੁਸੀਂ ਉੱਧਰ ਨੂੰ ਮੂਵ ਹੋ ਜਾਓਗੇ। ਹੁਣ ਅਗਲੀ ਗੱਲ ਜਿਹੜੀ ਆ ਜਾਂਦੀ ਹੈ, ਪਰਸਨਲੀ ਮੈਨੂੰ ਲੱਗਦੀ ਹੈ, ਉਹ ਹੈ L G B T Q pride 'ਤੇ। ਹੁਣ ਪ੍ਰਾਈਡ 'ਤੇ ਕੀ ਰੌਲਾ? ਮੈਂ ਇਹ ਕਹਿੰਦਾ ਕਿ ਹਾਂ ਠੀਕ ਹੈ, ਉਹਨਾਂ ਨੂੰ ਮਾਣ ਹੈ ਕਿ ਅਸੀਂ ਇੱਦਾਂ ਦੇ ਹੈ, ਪਰ ਜਿਹੜੀਆਂ ਉਹਨਾਂ ਦੀਆਂ ਰੈਲੀਜ਼ ਨਿਕਲਦੀਆਂ ਨੇ ਉਹ ਸ਼ਾਇਦ ਨਵੀਂ ਜਨਰੇਸ਼ਨ 'ਤੇ ਬਹੁਤ ਜ਼ਿਆਦਾ ਗਲਤ ਅਸਰ ਵੀ ਪਾ ਸਕਦੀਆਂ ਨੇ। ਹੁਣ ਚੋਇਸ ਦੀ ਗੱਲ ਹੈ ਨਾ ਕਿ ਆਪਾਂ ਇਹ ਮੰਨਦੇ ਹਾਂ this is by choice. ਹੁਣ ਮੈਂ ਇੱਕ ਸਿੰਪਲ ਐਗਜ਼ਾਮਪਲ ਦਿੰਦਾ, ਮੰਨ ਲਓ ਇੱਕ ਲੇਡੀ ਹੈ ਜਿਹੜੀ ਬਿਕਨੀ ਪਾਉਂਦੀ ਹੈ, ਰਾਈਟ? ਉਹ ਬਿਕਨੀ ਪਾਉਂਦੀ ਹੈ, ਉਹ ਇਹਦੀ ਚੋਇਸ ਹੈ, ਉਹਦੇ 'ਚ ਖੁਸ਼ ਹੈ, that's good. ਪਰ ਜੇ ਉਹ ਹੀ ਕਹੇ ਕਿ ਮੈਂ ਡੇਢ ਸੌ ਲੇਡੀਜ਼ ਨੂੰ ਇਕੱਠੀਆਂ ਕਰਕੇ ਉਹਨਾਂ ਨੇ ਅਸੀਂ ਛੋਟੇ ਕੱਪੜੇ ਬਿਕਨੀਆਂ ਪਾ ਕੇ ਅਸੀਂ ਰੈਲੀ ਕੱਢਣੀ ਹੈ ਸ਼ਹਿਰ ਦੇ ਵਿੱਚ ਜਿੱਥੇ ਲੋਕ ਸਾਨੂੰ ਦੱਸਣ, ਕੀ ਤੁਸੀਂ ਉਹਨੂੰ ਜਸਟੀਫਾਈ ਕਰੋਗੇ? ਅਤੇ ਉਹਦਾ ਬੱਚਿਆਂ 'ਤੇ ਜਾਂ ਬਾਕੀਆਂ 'ਤੇ ਕੀ ਅਸਰ ਹੋਊਗਾ? ਠੀਕ ਹੈ, ਤੁਸੀਂ ਇੱਕ ਸਿਗਮਾ ਚੱਕਣਾ ਚਾਹੁੰਦੇ ਹੋ, ਜਿਹੜਾ ਕੋਈ ਬੰਦਾ ਅਡਲਟ ਹੈ, ਕੋਈ ਬੰਦਾ ਪੱਚੀ, ਤੀਹ, ਪੈਂਤੀ ਸਾਲ ਤੋਂ ਉੱਪਰ ਹੈ, ਉਹਨੂੰ ਜੋ ਉਹਦੀ ਜ਼ਿੰਦਗੀ 'ਚ ਲੱਗਦਾ ਉਹਨੂੰ ਉਹ ਕਰਨਾ ਚਾਹੀਦਾ, ਮੇਰਾ ਪਰਸਨਲੀ ਮੰਨਣਾ ਇਹ ਹੈ। ਪਰ ਇਹ ਹੱਕ ਕਿਸੇ ਨੇ ਨਹੀਂ ਦਿੱਤਾ ਕਿ ਤੁਸੀਂ ਦਸ, ਪੰਦਰਾਂ, ਵੀਹ ਇਸ ਉਮਰ ਦੇ ਵਿੱਚ ਆ ਕੇ ਬੜੇ ਬੱਚਿਆਂ ਨੂੰ ਉਹਨਾਂ ਨੂੰ ਇਨਫਲੂਐਂਸ ਕਰੋ, ਤੁਸੀਂ ਰੈਲੀਆਂ ਕੱਢੋ। ਆਪਾਂ ਨੂੰ ਕਰਨਾ ਕੀ ਚਾਹੀਦਾ ਜਾਂ ਕੀ ਕੀਤਾ ਜਾ ਸਕਦਾ? ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਆਪਣੇ ਬੱਚਿਆਂ ਨੂੰ ਇਹ ਅਵੇਅਰ ਕਰਨਾ ਚਾਹੀਦਾ ਕਿ ਯਾਰ ਇਹ ਚੀਜ਼ਾਂ ਬਾਈ ਚੋਇਸ ਨੇ, ਹਲੇ ਤੁਹਾਡੀ ਇਹ ਉਮਰ ਨਹੀਂ ਹੈ ਆਪਦੇ ਆਪ ਨੂੰ ਡਿਫਾਈਨ ਕਰਨ 'ਚ ਕਿ ਤੁਸੀਂ ਕੀ ਹੋ ਕੀ ਨਹੀਂ ਹੈ, ਤੁਹਾਡੀ ਓਰੀਐਂਟੇਸ਼ਨ ਕੀ ਹੈ। ਬੱਚਿਆਂ ਨੂੰ ਸਮਾਂ ਦੇਣਾ ਚਾਹੀਦਾ, ਜੱਜ ਨਹੀਂ ਕਰਨਾ ਚਾਹੀਦਾ ਕਿ ਜਿਵੇਂ ਬਾਈ ਅੰਬਰਦੀਪ ਦੇ ਬੇਟੇ ਨਾਲ ਹੋਇਆ। ਕਿਉਂਕਿ ਜੇ ਲੈਟਸ ਸੇ ਕੋਈ ਬੱਚਾ ਥੋੜ੍ਹਾ ਜਿਹਾ ਵੈਸੇ ਹੀ ਹਲਕਾ ਜਿਹਾ ਸ਼ਰਮੀਲਾ ਹੈ ਅਤੇ ਆਪਾਂ ਉਹਨੂੰ ਧੱਕੇ ਨਾਲ ਹੀ ਕਹੀ ਜਾਵਾਂਗੇ ਕਿ ਨਹੀਂ ਤੂੰ ਤਾਂ ਇਹ ਹੈ, ਤੂੰ ਇਹ ਹੈ, ਇਹ ਹੈ, ਤਾਂ ਬਹੁਤ ਬੰਦੇ ਮੈਂ ਦੇਖਿਆ ਜਿਹੜੇ ਉਹਨਾਂ ਨੂੰ ਧੱਕੇ ਨਾਲ ਹੀ ਉੱਧਰ ਨੂੰ ਪੁਸ਼ ਕਰ ਦਿੱਤਾ ਜਾਂਦਾ। ਇਹ ਉਹ ਟੋਪਿਕ ਨਹੀਂ ਹੈ ਜਿਹੜਾ ਆਪਾਂ ਦੰਦੀਆਂ ਕੱਢ ਕੇ, ਜਿਹੜਾ ਆਪਾਂ ਹੱਸ ਕੇ ਸਾਰ ਦਈਏ। ਇਹ ਬਹੁਤ ਸੀਰੀਅਸ ਟੋਪਿਕ ਹੈ, ਕਿਉਂਕਿ ਆਉਣ ਵਾਲੀ ਜਨਰੇਸ਼ਨ 'ਚ ਮੇਰੀ ਇਹ ਗੱਲ ਯਾਦ ਰੱਖਿਓ, ਮਾਂ ਪਿਓ ਨੂੰ ਇਹ ਫਿਕਰ ਨਹੀਂ ਹੋਣਾ ਕਿ ਮੇਰੇ ਬੱਚੇ ਨੇ ਕਿਹਦੇ ਨਾਲ ਵਿਆਹ ਕਰਾਇਆ, ਕਿ ਮੇਰੇ ਬੱਚੇ ਨੇ ਮੇਰੀ ਸੇਮ ਕਾਸਟ 'ਚ ਕਰਾਇਆ ਜਾਂ ਸੇਮ ਰਿਲੀਜਨ 'ਚ ਕਰਾਇਆ। ਆਉਣ ਵਾਲੇ ਵੀਹ ਸਾਲਾਂ ਬਾਅਦ ਬ ਮਾਂ ਪਿਓ ਨੂੰ ਇਹ ਫਿਕਰ ਹੋਊਗਾ ਕਿ ਮੇਰਾ ਬੱਚਾ ਕਿਤੇ ਮੇਲ ਮੇਲ ਨਾਲ ਤਾਂ ਨਹੀਂ ਕਰਾ ਰਿਹਾ, ਮੇਰਾ ਬੱਚਾ ਕਿਤੇ ਫੀਮੇਲ ਫੀਮੇਲ ਨਾਲ ਤਾਂ ਨਹੀਂ ਕਰਾ ਰਹੀ। ਇਹ ਸੁਸਾਇਟੀ ਦਾ ਸੱਚ ਹੈ, ਕਿਉਂਕਿ ਅੱਜ ਇਹ ਡਿਵੈਲਪਿੰਗ ਨੇਸ਼ਨ 'ਚ ਹੋਣਾ ਸ਼ੁਰੂ ਹੋ ਗਿਆ। ਜੋ ਉੱਥੇ ਹੁੰਦਾ ਆਪਣੀ ਕਮਿਊਨਿਟੀ 'ਚ ਵੀ ਮੈਨੂੰ ਲੱਗਦਾ ਵੀ ਉਹ ਦਸ ਵੀਹ ਸਾਲ ਬਾਅਦ ਹੋਣਾ ਸ਼ੁਰੂ ਹੋ ਜਾਂਦਾ।
ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਾਡਾ ਚੈਨਲ ਨਵਾਂ ਹੈ, ਟਰਾਈ ਰਹਿੰਦੀ ਹੈ ਰਿਸਰਚ ਬੇਸਡ ਤੁਹਾਨੂੰ ਚੀਜ਼ਾਂ ਸਮਝਾ ਸਕੀਏ, ਹੋਰ ਅਵੇਅਰ ਕਰ ਸਕੀਏ। ਤੁਸੀਂ ਨਹੀਂ ਵੀ ਐਗਰੀ ਕਰਦੇ, ਅਸੀਂ ਟੋਟਲੀ ਰਿਸਪੈਕਟ ਕਰਦੇ ਹਾਂ। ਆਪਦੇ ਵਿਚਾਰ ਜ਼ਰੂਰ ਦਿਓ ਕਮੈਂਟਾਂ 'ਚ। ਅਗਲੀ ਵਾਰ ਫਿਰ ਮਿਲਦੇ ਹਾਂ ਨਵੀਂ ਇੱਕ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ।